ਹਾਂਜੀ ਦੋਸਤੋ, ਹੋਰ ਕੀ ਹਾਲ ਚਾਲ ਵੀ ਸਾਰਿਆਂ ਦਾ? ਉਮੀਦ ਕਰਦਾ ਠੀਕ ਠਾਕ ਹੋਵੋਗੇ ਤੇ ਤੁਹਾਡਾ ਧੰਨਵਾਦ ਸਾਡੇ ਪੇਜ ਕੇਵਲ ਸੱਚ ਨਾਲ ਜੁੜਨ ਦੇ ਲਈ। ਅੱਜ ਆਪਾਂ ਯਾਰ ਗੱਲ ਕਰਾਂਗੇ ਪੰਜਵੇਂ ਪਾਤਸ਼ਾਹ ਦੀ ਸ਼ਹੀਦੀ ਬਾਰੇ, ਵੀ ਉਦੋਂ ਕੀ ਕੀ ਹੋਇਆ ਸੀਗਾ ਤੇ ਕਿਵੇਂ ਸ਼ਹੀਦੀ ਹੋਈ ਸੀਗੀ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਦੀ। ਦੋਸਤੋ, ਅੱਜ ਕੱਲ੍ਹ ਆਪਾਂ ਕੀ ਕਰਦੇ ਹਾਂ? ਛਬੀਲਾਂ ਲਾਉਂਦੇ ਹਾਂ, ਹਨਾ, ਤੇ ਪੰਜਵੇਂ ਪਾਤਸ਼ਾਹ ਦਾ ਜਿਹੜਾ ਸ਼ਹੀਦੀ ਦਿਹਾੜਾ, ਉਹਨੂੰ ਆਪਾਂ ਛਬੀਲਾਂ ਦੇ ਰੂਪ ਦੇ ਵਿੱਚ, ਹਨਾ, ਆਪਣੇ ਉਹਦਾ ਸੋਗ ਪ੍ਰਗਟ ਕਰਦੇ ਆ। ਲੋਕਾਂ ਨੂੰ ਸਾਰਿਆਂ ਨੂੰ ਆਪਾਂ ਠੰਡਾ ਜਲ ਪਿਲਾਉਂਦੇ ਹਾਂ, ਕਿਉਂਕਿ ਉਹ ਦਿਨ ਇਹੋ ਜਿਹਾ ਸੀਗਾ। ਪਰ ਕਦੇ ਕਿਸੇ ਨੇ ਸੋਚਿਆ ਵੀ ਪੰਜਵੇਂ ਪਾਤਸ਼ਾਹ ਨਾਲ ਉਦੋਂ ਕੀ ਬੀਤੀ ਸੀਗੀ? ਕਦੇ ਕਿਸੇ ਨੇ ਆਪਦੇ ਆਪਦੇ ਸਰੀਰ ਤੇ ਲਾ ਕੇ ਉਹ ਸੋਚੋ ਤਾਂ ਸਹੀ ਵੀ ਉਦੋਂ ਕੀ ਵਰਤਾਂਤ ਸਿਰਜਿਆ ਸੀਗਾ, ਕਿਵੇਂ ਪੰਜਵੇਂ ਪਾਤਸ਼ਾਹਾਂ ਨੂੰ ਯਾਤਨਾਵਾਂ ਦਿੱਤੀਆਂ ਸੀਗੀਆਂ। ਬਹੁਤ ਹੀ ਭਿੰਨ ਭਿੰਨ ਪ੍ਰਕਾਰ ਦੀਆਂ ਯਾਤਨਾਵਾਂ ਦਿੱਤੀਆਂ ਸੀਗੀਆਂ। ਉਦੋਂ ਉਹ ਕਾਨੂੰਨ ਜਿਹੜਾ ਲਾਗੂ ਕੀਤਾ ਸੀਗਾ ਪੰਜਵੇਂ ਪਾਤਸ਼ਾਹ ਤੇ, ਉਹਨੂੰ YASA ਕਾਨੂੰਨ ਕਹਿੰਦੇ ਸੀਗੇ। ਤੇ YASA ਕਾਨੂੰਨ ਦੇ ਵਿੱਚ ਕੀ ਹੁੰਦਾ ਸੀਗਾ ਵੀ ਜਿਹਨੂੰ ਉਹ ਮੰਨਦੇ ਸੀਗੇ ਵੀ ਦੋਸ਼ੀ ਨੂੰ ਮੰਨ ਲੈਂਦੇ ਸੀਗੇ ਮੁਗਲ, ਜਹਾਂਗੀਰ ਖਾਸ ਕਰਕੇ। ਤੇ ਜਹਾਂਗੀਰ ਨੇ YASA ਕਾਨੂੰਨ ਲਾ ਕੇ ਪੰਜਵੇਂ ਪਾਤਸ਼ਾਹ ਤੇ ਉਹਨਾਂ ਨੂੰ ਯਾਤਨਾਵਾਂ ਦਿੱਤੀਆਂ। YASA ਕਾਨੂੰਨ ਦੇ ਅਧੀਨ ਇਹ ਆਉਂਦਾ ਸੀਗਾ ਵੀ ਦੋਸ਼ੀ ਨੂੰ ਯਾਤਨਾਵਾਂ ਵੀ ਦੇਣੀਆਂ ਨੇ, ਪਰ ਸਰੀਰ ਦੇ ਵਿੱਚੋਂ ਇੱਕ ਵੀ ਕਿਣਕਾ ਖੂਨ ਦਾ ਨਹੀਂ ਡੁੱਲਣਾ ਚਾਹੀਦਾ। ਇਸ ਹਿਸਾਬ ਨਾਲ ਯਾਤਨਾਵਾਂ ਦਿੱਤੀਆਂ ਜਾਂਦੀਆਂ ਤੇ ਅੰਤ ਦੇ ਵਿੱਚ ਉਹਦੀ ਮੌਤ ਹੋ ਜਾਂਦੀ ਸੀਗੀ ਦੋਸ਼ੀ ਦੀ। ਇਹ ਕਹਿੰਦੇ ਨੇ YASA ਕਾਨੂੰਨ, ਮੀਨਜ਼ ਇੱਕ ਵੀ ਡਰੋਪ ਖੂਨ ਦਾ ਨੀਚੇ ਨਹੀਂ ਡਿੱਗਣਾ ਚਾਹੀਦਾ YASA ਕਾਨੂੰਨ ਦੇ ਅਧੀਨ। ਅੱਛਾ, ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਜਿਹੜੀ ਕੀ ਹੋਈ ਸੀਗੀ, ਉਹਦੇ ਮੇਨ ਕਾਰਨ ਕੀ ਸੀਗੇ? ਉਹਦੇ ਮੇਨ ਤਿੰਨ ਕਾਰਨ ਸੀਗੇ। ਪਹਿਲਾ ਤਾਂ ਕਾਰਨ ਇਹ ਸੀਗਾ ਵੀ ਜਿਹੜਾ ਜਹਾਂਗੀਰ ਦਾ ਦੀਵਾਨ ਸੀਗਾ ਚੰਦੂ, ਉਹਦੀ ਬੇਟੀ ਦਾ ਰਿਸ਼ਤਾ ਠੁਕਰਾਤਾ ਸੀਗਾ ਪੰਜਵੇਂ ਪਾਤਸ਼ਾਹ ਨੇ। ਉਹਨੇ ਛੇਵੇਂ ਪਾਤਸ਼ਾਹ ਲਈ ਆਪਦੀ ਬੇਟੀ ਦਾ ਰਿਸ਼ਤਾ ਭੇਜਿਆ ਸੀਗਾ, ਉਹ ਸੰਗਤਾਂ ਦੇ ਕਹਿਣ ਤੇ ਠੁਕਰਾਤਾ ਸੀਗਾ ਚੰਦੂ ਦਾ। ਉਹਨੂੰ ਜਿਹੜਾ ਦੀਵਾਨ ਸੀਗਾ ਉਸ ਟਾਈਮ, ਜਿਵੇਂ ਸੂਬੇ ਸਰਹੰਦ ਦਾ ਸੁੱਚਾ ਨੰਦ ਸੀਗਾ, ਉਵੇਂ ਉਹ ਚੰਦੂ ਉੱਥੇ ਦੀਵਾਨ ਸੀਗਾ। ਦੀਵਾਨ ਦੀ ਬਹੁਤ ਚੱਲਦੀ ਹੁੰਦੀ ਸੀਗੀ ਉਹ ਸਮਿਆਂ 'ਚ। ਤੇ ਦੂਜਾ ਜਿਹੜਾ ਸੀਗਾ ਕਾਰਨ ਇਹ ਸੀਗਾ ਕਿ ਜਹਾਂਗੀਰ ਪੰਜਵੇਂ ਪਾਤਸ਼ਾਹ ਨੂੰ ਕਹਿੰਦਾ ਸੀਗਾ ਬਈ ਤੁਸੀਂ ਆਪਦੇ ਜਿਹੜਾ ਗੁਰੂ ਗ੍ਰੰਥ ਸਾਹਿਬ ਲਿਖਿਆ, ਆਪਦੀ ਬਾਣੀ ਦੇ ਵਿੱਚ ਸਾਡੇ ਇਸਲਾਮ ਦੀ ਉਪਮਾ ਕਰੋ। ਤੇ ਕਹਿਣ ਦਾ ਮਤਲਬ ਵੀ ਉਹ ਕਹਿੰਦਾ ਵੀ ਹਜ਼ਰਤ ਮੁਹੰਮਦ ਦੀ ਉਪਮਾ ਲਿਖੋ ਇਹਦੇ ਵਿੱਚ, ਵੱਧ ਤੋਂ ਵੱਧ ਸਾਡੇ ਇਸਲਾਮ ਦਾ ਵੀ ਚਰਚਾ ਕਰੋ। ਤੇ ਉਹ ਵੀ ਠੁਕਰਾਤਾ ਸੀਗਾ ਪੰਜਵੇਂ ਪਾਤਸ਼ਾਹ ਨੇ। ਉਹ ਵੀ ਇਹ ਕਹਿੰਦਾ ਸੀਗਾ ਵੀ ਇਹ ਤਾਂ ਨਿਰੰਕਾਰ ਦੀ ਬਾਣੀ ਆ, ਇਹ ਤਾਂ ਨਿਰੰਕਾਰ ਵੱਲੋਂ ਉੱਪਰੋਂ ਅਕਾਲ ਪੁਰਖ ਵੱਲੋਂ ਜਿੱਦਾਂ ਜਿੱਦਾਂ ਉਹਨਾਂ ਨੂੰ ਆਪਣੇ ਸੁਨੇਹਾ ਮਿਲਿਆ, ਉਹਨਾਂ ਨੇ ਉੱਦਾਂ ਹੀ ਇਹ ਬਾਣੀ ਲਿਖੀ ਹੋਈ ਆ, ਇਹਦੇ ਵਿੱਚ ਕੋਈ ਸੋਧ ਨਹੀਂ ਹੋ ਸਕਦੀ, ਕੋਈ ਇਹਦੇ ਵਿੱਚ ਚੇਂਜ ਨਹੀਂ ਹੋ ਸਕਦਾ। ਤੇ ਤੀਜਾ ਸੀਗਾ, ਉਹ ਕਹਿੰਦਾ, ਜਹਾਂਗੀਰ ਕਹਿੰਦਾ ਵੀ ਜਿਹੜਾ ਤੁਹਾਡੇ ਗੋਲਕ ਦੇ ਵਿੱਚ ਮਾਇਆ ਆਉਂਦੀ ਆ, ਉਹਦਾ 25% ਹਰੇਕ ਸਾਲ ਤੁਸੀਂ ਮੁਗਲ ਦਰਬਾਰ ਨੂੰ ਦਿਆ ਕਰੋ। ਤੇ ਪੰਜਵੇਂ ਪਾਤਸ਼ਾਹ ਨੇ ਉਹ ਵੀ ਠੁਕਰਾਤਾ ਸੀਗਾ। ਉਹ ਕਹਿੰਦੇ ਇਹ ਸਿਰਫ ਲੰਗਰ ਵਾਸਤੇ ਆ ਸੰਗਤਾਂ ਦੇ ਜਾਂ ਲੋੜਵੰਦਾਂ ਦੀ ਮਦਦ ਵਾਸਤੇ ਆ। ਵੀ ਗੁਰੂ ਸਾਹਿਬ ਨੇ ਤਿੰਨੇ ਉਹਦੇ ਜਿਹੜੇ ਇਹ ਸੀਗੇ, ਉਹਨੇ ਹੁਕਮ ਸੁਣਾਏ, ਆਪਦੀ ਜਾਨ 'ਚ ਹੁਕਮ ਲਾਉਣੇ ਚਾਹੁੰਦੇ ਪੰਜਵੇਂ ਪਾਤਸ਼ਾਹ ਤੇ। ਪੰਜਵੇਂ ਪਾਤਸ਼ਾਹ ਨੇ ਤਿੰਨੇ ਸਿਰੇ ਤੋਂ ਨਕਾਰਤੇ ਸੀਗੇ। ਤੇ ਉਸ ਤੋਂ ਬਾਅਦ ਜਹਾਂਗੀਰ ਬਹੁਤ ਜ਼ਿਆਦਾ ਅੱਗ ਬਬੂਲਾ ਹੁੰਦਾ ਆ। ਉਹਨਾਂ ਨੇ YASA ਕਾਨੂੰਨ ਤਹਿਤ ਪੰਜਵੇਂ ਪਾਤਸ਼ਾਹ ਨੂੰ ਯਾਤਨਾਵਾਂ ਦੇਣੀਆਂ, ਉਹਨਾਂ ਨੇ ਉਹ ਸੁਣਾਤਾ, ਆਪਦਾ ਫਤਵਾ ਸੁਣਾਤਾ ਤੇ ਪੰਜਵੇਂ ਪਾਤਸ਼ਾਹ ਨੂੰ 5 ਦਿਨ, 5 ਦਿਨ ਯਾਤਨਾਵਾਂ ਦਿੱਤੀਆਂ ਗਈਆਂ ਨੇ। ਤੱਤੀ ਤਵੀ ਤੇ ਤਾਂ ਆਪਾਂ ਨੂੰ ਸਾਰਿਆਂ ਨੂੰ ਪਤਾ ਬਿਠਾਏ ਗਏ ਨੇ ਤੇ ਸਿਰ ਦੇ ਉੱਤੇ ਦੀ ਰੇਤ ਪਾਈ ਗਿਆ ਗਰਮ ਗਰਮ। ਅੱਛਾ, ਤੇ ਦੇਗੇ ਦੇ ਵਿੱਚ ਉਬਾਲੇ ਗਏ ਨੇ ਸਿੰਘ ਵਿੱਚ, ਪਾਣੀ ਦੇ ਉਬਲਦੇ ਦੇਗੇ ਦੇ ਵਿੱਚ, ਮਤਲਬ ਕਿ ਵੀ ਸਾਰੇ ਸਰੀਰ ਤੇ ਛਾਲੇ ਹੋ ਗਏ ਸੀਗੇ। 5 ਦਿਨ ਸੱਚੇ ਪਾਤਸ਼ਾਹ ਨੇ ਇਹ ਯਾਤਨਾਵਾਂ ਝੱਲੀਆਂ ਸੀਗੀਆਂ ਤੇ ਉਹਨਾਂ ਨੂੰ ਬਾਰ-ਬਾਰ ਆ ਕੇ ਜਹਾਂਗੀਰ ਕਹਿੰਦਾ ਸੀਗਾ ਵੀ ਹੁਣ ਤਾਂ ਤੁਸੀਂ ਸਵੀਕਾਰ ਕਰ ਲਓ। ਪੰਜਵੇਂ ਪਾਤਸ਼ਾਹ ਨੇ ਪਤਾ ਕੀ ਕਿਹਾ ਸੀਗਾ? ਪੰਜਵੇਂ ਪਾਤਸ਼ਾਹ ਕਹਿੰਦੇ ਵੀ ਇਹ ਸਰੀਰ ਆ ਜਿਹੜਾ, ਇਹ ਅਸਥਾਈ ਆ, ਠੀਕ ਆ ਨਾ, ਤੇ ਜਿਹੜੀ ਆਤਮਾ ਉਹ ਆਜ਼ਾਦ ਆ, ਵੀ ਸਰੀਰ ਆ ਇਹ ਤਾਂ ਨਾਸ਼ਵਾਨ ਆ, ਇਹਨੇ ਤਾਂ ਇੱਕ ਦਿਨ ਖਤਮ ਹੋਣਾ ਹੀ ਆ, ਸੋ ਇਹਦਾ ਕੀ ਮਾਣ ਕਰਨਾ। ਤੇ ਕਹਿਣ ਦਾ ਮਤਲਬ ਵੀ ਉਹਨਾਂ ਦੀ ਜਿਹੜੀ ਸੋਚ ਸੀ ਉਹ ਅਟੱਲ ਸੀਗੀ, ਪਵਿੱਤਰ ਸੋਚ ਸੀਗੀ ਪੰਜਵੇਂ ਪਾਤਸ਼ਾਹ ਦੀ। ਅੱਛਾ, ਕੁਝ ਹੋਰ ਵੀ ਕਾਰਨ ਬਣੇ ਪੰਜਵੇਂ ਪਾਤਸ਼ਾਹ ਦੀ ਸ਼ਹੀਦੀ ਦੇ। ਉਹ ਇਹ ਸੀਗੇ ਕਿ ਇੱਕ ਤਾਂ ਜਿਹੜਾ ਉਹਨਾਂ ਦਾ ਭਰਾ ਸੀਗਾ ਪ੍ਰਿਥੀ ਚੰਦ, ਉਹ ਪਹਿਲੇ ਦਿਨ ਤੋਂ ਹੀ ਪੰਜਵੇਂ ਪਾਤਸ਼ਾਹ ਨਾਲ ਬਹੁਤ ਦਿਲ ਦੇ ਵਿੱਚ ਵਿਰੋਧ ਜਿਹਾ ਰੱਖਦਾ ਸੀਗਾ। ਉਹਨੂੰ ਇੱਕ ਜੈਲਸੀ ਰਹਿੰਦੀ ਸੀਗੀ ਪੰਜਵੇਂ ਪਾਤਸ਼ਾਹ ਤੇ ਵੀ ਇਹਨਾਂ ਨੂੰ ਗੱਦੀ ਕਿਉਂ ਮਿਲ ਗਈ, ਮੇਰੇ ਤੋਂ ਛੋਟਾ ਹੋਣ ਦੇ ਬਾਵਜੂਦ ਵੀ। ਹੁਣ ਗੱਦੀ ਤਾਂ ਜਿਹੜੀ ਆਪਣੀ ਇਹ ਆ, ਗੁਰੂ ਸਾਹਿਬ ਬਾਬੇ ਨਾਨਕ ਦੀ ਗੱਦੀ ਆ, ਇਹ ਤਾਂ ਉਸੇ ਇਨਸਾਨ ਕੋਲ ਜਾਂਦੀ ਆ ਜਿਹਦੀ ਰੂਹ ਪਵਿੱਤਰ ਆ, ਇਹ ਤਾਂ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਆ। ਤੇ ਪ੍ਰਿਥੀ ਚੰਦ ਨੂੰ ਇਹ ਰੋਸਾ ਬਹੁਤ ਸੀ। ਪ੍ਰਿਥੀ ਚੰਦ ਨੇ ਹੋਰ ਕੀ ਕੀ ਕੀਤਾ? ਉਹਨਾਂ ਨੂੰ ਇਹ ਸੀਗਾ ਵੀ ਇਹਨਾਂ ਦੇ ਕਿਹੜਾ ਕੋਈ ਬੱਚਾ, ਠੀਕ ਆ ਨਾ, ਵੀ ਇਹ ਤਾਂ ਮੇਰੇ ਮੁੰਡੇ ਨੂੰ ਗਾਹਾਂ ਜਾਣੀ ਆ ਮਿਹਰਬਾਨ ਨੂੰ, ਠੀਕ ਆ ਨਾ। ਉਹਦੇ ਮਨ 'ਚ ਜਦੋਂ ਛੇਵੇਂ ਪਾਤਸ਼ਾਹ ਦਾ ਜਨਮ ਹੋ ਗਿਆ ਮਾਤਾ ਗੰਗਾ ਦੀ ਕੁੱਖੋਂ, ਫਿਰ ਪ੍ਰਿਥੀ ਚੰਦ ਨੇ ਕੀ ਕੀਤਾ? ਛੇਵੇਂ ਪਾਤਸ਼ਾਹ ਨੂੰ ਸੱਪ ਲੜਾਉਣ ਦੀ ਕੋਸ਼ਿਸ਼ ਵੀ ਕੀਤੀ ਵੀ ਤਾਂ ਕਿ ਛੇਵੇਂ ਪਾਤਸ਼ਾਹ ਦੀ ਮੌਤ ਹੋ ਜਾਵੇ ਤੇ ਮੇਰਾ ਮੁੰਡਾ ਮਿਹਰਬਾਨ ਗੱਦੀ ਤੇ ਬੈਠ ਜਾਵੇ। ਮਤਲਬ ਕਿ ਪ੍ਰਿਥੀ ਚੰਦ ਨੇ ਜਦੋਂ ਸਾਰੇ ਹਥਿਆਰ ਆਪਦੇ ਵਰਤ ਕੇ ਦੇਖ ਲਏ, ਸਾਰੇ ਉਹਦੇ ਹਥਿਆਰ ਬਿਲਕੁਲ ਵੇਸਟ ਗਏ, ਤਾਂ ਫਿਰ ਉਹਨੇ ਜਾ ਕੇ ਜਹਾਂਗੀਰ ਦੇ ਕੰਨ ਭਰਨੇ ਸ਼ੁਰੂ ਕਰਤੇ। ਯਾਨੀ ਪੰਜਵੇਂ ਪਾਤਸ਼ਾਹ ਦੇ ਲਈ ਬਹੁਤ ਉਹਨੇ ਯਾਨੀ ਵਿਰੋਧ ਦੇ ਵਿੱਚ ਉੱਥੇ ਜਾ ਕੇ ਬਹੁਤ ਕੁਝ ਮਾੜਾ ਚੰਗਾ ਕਿਹਾ। ਇੱਕ ਜਹਾਂਗੀਰ ਨੂੰ ਹੋਰ ਵੀ ਚਿੜ ਸੀਗੀ ਗੁਰੂ ਅਰਜਨ ਦੇਵ ਜੀ ਤੇ। ਅਕਬਰ ਜੇ ਬਾਦਸ਼ਾਹ ਜਿਹੜਾ ਸੀਗਾ, ਉਹ ਪੰਜਵੇਂ ਪਾਤਸ਼ਾਹ ਦਾ ਬਹੁਤ ਸਤਿਕਾਰ ਕਰਦਾ ਸੀ, ਉਹ ਲੰਗਰ ਵੀ ਛਕ ਕੇ ਗਿਆ ਕੇ। ਤੇ ਅਕਬਰ ਚਾਹੁੰਦਾ ਸੀਗਾ ਕਿ ਮੇਰੀ ਗੱਦੀ ਆ ਜਿਹੜੀ ਮੇਰੇ ਪੋਤੇ ਖੁਸਰੋ ਨੂੰ ਚਲੀ ਜਾਵੇ। ਖੁਸਰੋ ਵਧੀਆ ਇਨਸਾਨ ਸੀਗਾ, ਉਹ ਜਹਾਂਗੀਰ ਨੂੰ ਗੱਦੀ ਦੇਣੀ ਨਹੀਂ ਸੀ ਚਾਹੁੰਦਾ। ਜਹਾਂਗੀਰ ਇੱਕ ਅਯਾਸ਼ ਕਿਸਮ ਦਾ ਇਨਸਾਨ ਸੀਗਾ, ਨਸ਼ੇਬਾਜ਼ ਵੀ ਸੀਗਾ ਤੇ ਅਯਾਸ਼ ਵੀ ਸੀਗਾ, ਤੇ ਉਹ ਜਹਾਂਗੀਰ ਨੂੰ ਗੱਦੀ ਨਹੀਂ ਦੇਣੀ ਚਾਹੁੰਦਾ ਸੀ। 1605 ਦੇ ਵਿੱਚ ਜਦੋਂ ਅਕਬਰ ਦੀ ਮੌਤ ਹੋ ਗਈ, ਉਦੋਂ ਬਾਅਦ 'ਚ ਖੁਸਰੋ ਨੇ ਵਿਦਰੋਹ ਜ਼ਰੂਰ ਕੀਤਾ, ਪਰ ਖੁਸਰੋ ਦਾ ਜਿਹੜਾ ਵਿਦਰੋਹ ਸੀ ਜਹਾਂਗੀਰ ਨੇ ਵਿੱਚੇ ਕ੍ਰਸ਼ ਕਰਤਾ, ਉਹਨੂੰ ਜੇਲ੍ਹ 'ਚ ਬੰਦ ਕਰਤਾ ਤੇ ਇੱਥੇ ਤੱਕ ਵੀ ਸੁਣਿਆ ਕਿ ਉਹਦਾ ਅੰਨ੍ਹਾ ਵੀ ਕਰਤਾ ਸੀਗਾ। ਤੇ ਖੁਸਰੋ ਉੱਥੋਂ ਭੱਜਣ 'ਚ ਕਾਮਯਾਬ ਹੋ ਗਿਆ ਸੀ। ਉਹ ਪੰਜਵੇਂ ਪਾਤਸ਼ਾਹ ਦੀ ਸ਼ਰਨ 'ਚ ਆ ਗਿਆ। ਪੰਜਵੇਂ ਪਾਤਸ਼ਾਹ ਨੇ ਉਹਨੂੰ ਲੰਗਰ ਵੀ ਛਕਾਇਆ ਤੇ ਉਹਦਾ ਮਾਣ ਸਤਿਕਾਰ ਵੀ ਕੀਤਾ, ਉਹਦੀ ਮਦਦ ਵੀ ਕੀਤੀ। ਤੇ ਜਹਾਂਗੀਰ ਇਸ ਗੱਲ ਤੇ ਬਹੁਤ ਚਿੜਦਾ ਸੀਗਾ ਵੀ ਇਹ ਕਿਉਂ ਕੀਤਾ ਉਹਨਾਂ ਨੇ, ਠੀਕ ਆ ਨਾ। ਜਹਾਂਗੀਰ ਨੇ ਪੁੱਛਿਆ ਗੁਰੂ ਅਰਜਨ ਦੇਵ ਵੀ ਤੂੰ ਸਾਡੇ ਦੁਸ਼ਮਣ ਨੂੰ ਕਿਉਂ ਪਨਾਹ ਦਿੱਤੀ? ਪੰਜਵੇਂ ਪਾਤਸ਼ਾਹ ਕਹਿੰਦੇ ਵੀ ਸਾਡੇ ਲੰਗਰ ਦੇ ਵਿੱਚ ਤਾਂ ਜੇ ਤੂੰ ਵੀ ਆ ਜਾਵੇਂ ਤੇਰੀ ਵੀ ਇਸੇ ਤਰ੍ਹਾਂ ਸਤਿਕਾਰ ਕਰਾਂਗੇ, ਤੈਨੂੰ ਵੀ ਇੱਦਾਂ ਹੀ ਲੰਗਰ ਛਕਾਇਆ ਜਾਊਗਾ। ਉੱਥੇ ਕੋਈ ਦੁਸ਼ਮਣ ਨਹੀਂ, ਕੋਈ ਦੋਸਤ ਨਹੀਂ, ਸਭ ਨਿਰੰਕਾਰ ਦੇ ਲਈ ਬਰਾਬਰ ਨੇ। ਸੋ ਪੰਜਵੇਂ ਪਾਤਸ਼ਾਹ ਦੇ ਉੱਤੇ 4-5 ਦਿਨ ਬਹੁਤ ਜ਼ਿਆਦਾ ਅੱਤਿਆਚਾਰ ਕੀਤਾ ਗਿਆ। ਹੁਣ ਤਾਂ ਆਪਾਂ ਜਦ ਛਬੀਲਾਂ ਲਾ ਕੇ ਇਹਨੂੰ ਉੱਦਾਂ ਮਨਾ ਲੈਂਦੇ ਹਾਂ ਸ਼ਹੀਦੀ ਦਿਹਾੜੇ ਨੂੰ, ਪਰ ਦੋਸਤੋ ਕਦੇ ਆਪਦੇ ਸੋਚ ਕੇ ਵੇਖਿਓ ਵੀ ਜੇ ਇਹੀ ਯਾਤਨਾਵਾਂ ਆਪਾਂ ਨੂੰ ਆਪਦੇ ਸਰੀਰ 'ਤੇ ਹੁੰਦੀਆਂ, ਮਹਿਸੂਸ ਤਾਂ ਕਰੋ, ਮਹਿਸੂਸ ਸਾਰੇ ਕਰਕੇ ਦੇਖੋ ਵੀ ਕਿੰਨੀਆਂ ਯਾਤਨਾਵਾਂ ਉਹਨਾਂ ਨੇ ਝੱਲੀਆਂ ਨੇ ਅੱਗ ਵਰਦੀ ਦੇ ਵਿੱਚ। ਛਾਲੇ ਹੋ ਗਏ ਸਾਰੇ ਸਰੀਰ 'ਤੇ, ਐਨ ਸਾਰਾ ਸਰੀਰ ਛਿੱਲਿਆ ਗਿਆ, ਖੂਨ ਦਾ ਤੁਪਕਾ ਇੱਕ ਵੀ ਨਹੀਂ ਗਿਰਿਆ, ਜਿਵੇਂ YASA ਕਾਨੂੰਨ ਦੇ ਅਧੀਨ ਸੀਗਾ ਸਾਰਾ ਕੁਝ। ਤੇ ਪੰਜਵੇਂ ਦਿਨ ਉਹਨਾਂ ਦਾ ਸਰੀਰ ਰਾਵੀ ਦੇ ਨਦੀ ਦੇ ਵਿੱਚ ਰੋੜ੍ਹ ਕੇ ਜਾਣੀ ਉਹ ਜੋਤੀ ਜੋਤ ਸਮਾ ਗਏ ਸੀਗੇ। ਤੇ ਪੰਜਵੇਂ ਪਾਤਸ਼ਾਹ ਨੇ ਸੁਖਮਨੀ ਸਾਹਿਬ ਦਾ ਸੰਚਾਰ ਉਹਨਾਂ ਨੇ ਕੀਤਾ। ਪੰਜਵੇਂ ਪਾਤਸ਼ਾਹ ਦੀ ਲਿਖੀ ਹੋਈ ਬਾਣੀ ਹੈ ਸੁਖਮਨੀ ਸਾਹਿਬ। ਸੋ ਦੋਸਤੋ, ਇਹ ਵੀਡੀਓ ਬਣਾਉਣ ਦਾ ਕਾਰਨ ਸਿਰਫ ਇੰਨਾ ਹੀ ਸੀਗਾ ਕਿ ਤੁਸੀਂ ਸਾਰੇ ਇਹ ਸੋਚ ਕੇ ਦੇਖੋ ਵੀ ਇਕੱਲਾ ਸ਼ਹੀਦੀ ਦਿਹਾੜਾ ਮਨਾਉਣਾ ਨਹੀਂ, ਉਹਨੂੰ ਮਹਿਸੂਸ ਵੀ ਕਰਨਾ। ਆਪਦੇ ਤਨ 'ਤੇ ਮਹਿਸੂਸ ਕਰੋ ਸਾਰੇ ਜਾਣੇ ਵੀ ਕਿਵੇਂ ਪੰਜਵੇਂ ਪਾਤਸ਼ਾਹ ਨੇ ਇੰਨੇ ਅੱਤਿਆਚਾਰ ਝੱਲੇ ਤੇ ਆਪਣੀ ਸੋਚ 'ਤੇ ਉਹ ਅਟੱਲ ਰਹੇ। ਠੀਕ ਹੈ ਨਾ? ਇੰਨੀ ਕੁ ਦੋਸਤੋ ਆਪਣੀ ਵੀਡੀਓ ਸੀਗੀ। ਤੁਹਾਡਾ ਧੰਨਵਾਦ ਸਾਡੇ ਪੇਜ ਕੇਵਲ ਸੱਚ ਦੇ ਨਾਲ ਜੁੜਨ ਲਈ। ਦਿਓ ਆਗਿਆ ਵੀਡੀਓ ਖਤਮ ਕਰਨ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।